Canada ਵਿੱਚ ਬੇਰੁਜ਼ਗਾਰੀ ਨਾਲ ਹੋਇਆ ਮੰਦਾ ਹਾਲ। 40,800 ਨੌਕਰੀਆਂ ਹੋਈਆਂ ਖਤਮ। ਨੌਜਵਾਨ ਬੇਰੁਜ਼ਗਾਰੀ ਦਰ ਪਹੁੰਚੀ 14.6% ਤੱਕ। ਜੁਲਾਈ 2025 ਵਿੱਚ ਕੈਨੇਡੀਅਨ ਰੁਜ਼ਗਾਰ ਵਿੱਚ ਤੇਜ਼ੀ ਨਾਲ ਗਿਰਾਵਟ ਆਈ ਹੈ। ਇਸ ਨਾਲ 40,800 ਨੌਕਰੀਆਂ ਖਤਮ ਹੋ ਗਈਆਂ ਹਨ। 2022 ਦੇ ਸ਼ੁਰੂ ਤੋਂ ਬਾਅਦ ਸਭ ਤੋਂ ਤੇਜ਼ ਗਿਰਾਵਟ ਦੇਖਣ ਨੂੰ ਮਿਲੀ ਹੈ ਅਤੇ ਮਹਾਮਾਰੀ ਨੂੰ ਛੱਡ ਕੇ 7 ਸਾਲਾਂ ਵਿੱਚ ਸਭ ਤੋਂ ਭੈੜੀ ਗਿਰਾਵਟ ਦੇਖੀ ਗਈ ਹੈ। ਇਸ ਗਿਰਾਵਟ ਨੇ ਰੁਜ਼ਗਾਰ ਦਰ ਨੂੰ 60.7% ਤੱਕ ਘਟਾ ਦਿੱਤਾ ਹੈ, ਜੋ ਕਿ ਨਵੰਬਰ 2024 ਤੋਂ ਬਾਅਦ ਇਸ ਦਾ ਸਭ ਤੋਂ ਘੱਟ ਪੱਧਰ ਰਿਹਾ ਹੈ। ਨੌਕਰੀਆਂ ਵਿੱਚ ਤੇਜ਼ ਗਿਰਾਵਟ ਦੇ ਬਾਵਜੂਦ ਸਮੁੱਚੀ ਬੇਰੁਜ਼ਗਾਰੀ ਦਰ 6.9% ਤੇ ਸਥਿਰ ਰਹੀ, ਇੱਕ ਪੱਧਰ ਜੋ ਬਹੁਤ ਸਾਲਾਂ ਮਾਪਦੰਡਾਂ ਦੁਆਰਾ ਉੱਚਾ ਰਹਿੰਦਾ ਹੈ। ਇਸ ਨਾਲ 15 ਤੋਂ 24 ਸਾਲ ਦੀ ਉਮਰ ਦੇ ਨੌਜਵਾਨ ਕੈਨੇਡੀਅਨ ਖਾਸ ਤੌਰ ਤੇ ਪ੍ਰਭਾਵਿਤ ਹੋਏ। ਉਹਨਾਂ ਦੀ ਰੁਜ਼ਗਾਰ ਦਰ 53.6% ਤੱਕ ਡਿੱਗ ਗਈ, ਇੱਕ ਸੀਮਾ ਜੋ 1998 ਤੋਂ ਬਾਅਦ ਨਹੀਂ ਦੇਖੀ ਗਈ ਸੀ। ਇਸ ਦੌਰਾਨ ਉਹਨਾਂ ਦੀ ਬੇਰੁਜ਼ਗਾਰੀ ਦਰ 14.6% ਤੱਕ ਵਧ ਗਈ, ਜੋ ਕਿ 2020-2021 ਤੋਂ ਬਾਅਦ ਸਤੰਬਰ 2010 ਤੋਂ ਬਾਅਦ ਸਭ ਤੋਂ ਵੱਧ ਹੈ। ਕਈ ਖੇਤਰਾਂ ਨੇ ਨੌਕਰੀਆਂ ਦੇ ਮਹੱਤਵਪੂਰਨ ਨੁਕਸਾਨ ਨੂੰ ਜਜ਼ਬ ਕੀਤਾ। ਇਨਫੋਰਮੇਸ਼ਨ, ਕਲਚਰ ਅਤੇ ਮਨੋਰੰਜਨ ਵਿੱਚ 29,000 ਅਸਾਮੀਆਂ ਦੀ ਗਿਰਾਵਟ ਦੇਖੀ ਗਈ। ਨਿਰਮਾਣ ਖੇਤਰ ਵਿੱਚ ਵੀ 22,000 ਅਸਾਮੀਆਂ ਦੀ ਗਿਰਾਵਟ ਦੇਖੀ ਗਈ ਹੈ। ਕਾਰੋਬਾਰੀ ਸਹਾਇਤਾ ਸੇਵਾਵਾਂ ਵਿੱਚ 19,000 ਅਸਾਮੀਆਂ ਦੀ ਗਿਰਾਵਟ ਦੇਖੀ ਗਈ ਹੈ। ਆਵਾਜਾਈ ਅਤੇ ਵੇਅਰਹਾਊਸਿੰਗ ਨੇ ਰੁਝਾਨ ਨੂੰ ਰੋਕਿਆ ਹੈ। ਇਸ ਵਿੱਚ ਲਗਭਗ 26,000 ਨੌਕਰੀਆਂ ਜੁੜੀਆਂ ਹਨ। ਸਟੀਲ, ਐਲੂਮੀਨੀਅਮ ਅਤੇ ਆਟੋ ਅਤੇ ਅਮਰੀਕੀ ਟੈਰਿਫ ਨਿਰਮਾਣ ਖੇਤਰ ਤੇ ਭਾਰ ਪਾ ਰਹੇ ਹਨ, ਜਿਸ ਨਾਲ ਭਰਤੀ ਦੇ ਰੁਝਾਨਾਂ ਵਿੱਚ ਹੌਲੀ ਵਾਧਾ ਹੋਇਆ ਹੈ। ਹਾਲਾਂਕਿ ਛਾਂਟੀ ਸਥਿਰ ਰਹੀ ਹੈ, ਜੋ ਸਾਲ ਦਰ ਸਾਲ 1.1% ਤੇ ਬਣੀ ਹੋਈ ਹੈ। ਮੰਦੀ ਦੇ ਬਾਵਜੂਦ ਸਥਾਈ ਕਰਮਚਾਰੀਆਂ ਲਈ ਤਨਖਾਹ ਸਾਲ ਦਰ ਸਾਲ 3.5% ਵੱਧ ਕੇ ਔਸਤਨ ਕੈਨੇਡੀਅਨ ਡਾਲਰ 37.66 ਪ੍ਰਤੀ ਘੰਟਾ ਹੋ ਗਈ ਹੈ, ਜੋ ਕਿ ਬੈਂਕ ਆਫ ਕੈਨੇਡਾ ਦੁਆਰਾ ਨੇੜਿਓਂ ਟਰੈਕ ਕੀਤਾ ਗਿਆ ਅੰਕੜਾ ਹੈ। ਇਹ ਲੇਬਰ ਮਾਰਕੀਟ ਠੋਕਰ ਜੂਨ ਵਿੱਚ ਇੱਕ ਅਚਾਨਕ 83,000 ਨੌਕਰੀਆਂ ਦੇ ਵਾਧੇ ਤੋਂ ਬਾਅਦ ਹੈ, ਜੋ ਇੱਕ ਅਸਥਿਰ ਆਰਥਿਕ ਚਾਲ ਵੱਲ ਇਸ਼ਾਰਾ ਕਰਦੀ ਹੈ। ਸਤੰਬਰ ਵਿੱਚ ਬੈਂਕ ਆਫ ਕੈਨੇਡਾ ਦੀ ਦਰ ਵਿੱਚ ਸੰਭਾਵੀ ਕਟੌਤੀ ਦੀਆਂ ਬਾਜ਼ਾਰ ਸੰਭਾਵਨਾਵਾਂ ਵਧੀਆਂ ਹਨ। ਇਸ ਰਿਪੋਰਟ ਤੋਂ ਬਾਅਦ ਨਿਵੇਸ਼ਕਾਂ ਨੂੰ 38% ਸੰਭਾਵਨਾਵਾਂ ਹਨ।